ਹਾਂਜੀ ਦੋਸਤੋ ਠੀਕ ਹੋ?
ਜਵਾਕ ਹੈ।
ਐਂ ਕਰਦੇ ਨੇ ਅਸੀਂ ਵਿਆਹ।
ਆਈ ਹੁੰਦਾ ਹੁੰਦਾ ਇਹ ਜਦੋਂ ਇੱਕਦਮ ਚੀਜ਼ ਆ ਜਾ।
ਉਹ ਨਹੀਂ ਸ਼ਗਨ ਕਰਨਾ ਨਹੀਂ ਸੀ ਮੈਂ ਸਿੱਧਾ
ਪਤਾ ਕੀ ਆ ਉਹ
ਚੁੱਪ ਚੁੱਪ ਚੁੱਪ।
ਐਕਸ਼ਨ। ਰੋਨੀ ਕਾ ਤੋ ਭੈਣੇ ਸੁੱਖ ਨਾਲ ਖੁਸ਼ੀ ਖੁਸ਼ੀ ਵਿਦਾ ਕਰ। ਮਸਾ ਤਾਂ ਦਿਨ ਆਇਆਗਾ।
ਕਿਵੇਂ ਰੋਕ ਕੇ ਰੱਖਿਆ?
ਆ ਵੀ ਹੱਸੀ ਜਾਂਦੀ ਹੈ, ਇਹ ਵੀ ਹੱਸੀ
ਰੂਬੀ ਇੱਧਰ ਆ।
ਨਹੀਂ ਰਹੀ ਉਹ ਤਾਂ ਕਲੋਜ਼
ਇੱਥੇ ਆ।
ਚੱਲ ਆ ਲੈ, ਸ਼ਗਨ।
ਕਿਉਂ ਹੱਸੀ ਜਾਂਦੀ ਹੈ?
ਹਰਪ੍ਰੀਤ ਤਿੰਨ ਵਜੇ ਆ ਤੂੰ ਮੈਨੂੰ ਇੱਥੇ। ਮੈਂ ਤੇ ਨੋਟ ਲੈ ਲੂੰ ਜਿਹੜੀ ਮੇਰੇ ਜੇਬ ਤੇ ਤੇ ਮੈਂ ਬਿਨਾਂ ਸੀਨ ਦੇ ਭੱਜ ਜੂ। ਅੱਜ ਮੇਰੀ ਫੋਟੋ ਆ ਗਈ ਇਹਨਾਂ ਦੀ ਕਰਨੀ।
ਇੱਥੋਂ ਚੱਲੂਗਾ ਮਹਿੰਗੇ ਫੋਨ ਲੈ ਤਾਂ ਲੈਣਾ ਮੈਂ ਚਲਾਉਣਾ ਆਉਂਦਾ ਨਹੀਂ
ਲੈ ਤੁਸੀਂ ਪਾ ਦਿਓ ਹੁਣ ਸ਼ਗਨ।
ਆ ਜੀ।
ਲੱਗ ਜਾ ਬਈ ਕੋਈ ਨੀ। ਲੈ। ਅਰੇ ਚੱਲੀ ਜਾਂਦੀ ਹੈ ਬਣੀ ਜਾਂਦੀ ਵੀਡੀਓ
ਚੱਲੀ ਜਾਂਦਾ ਮੈਂ ਚੱਲੀ ਜਾਊਗਾ ਰੁਪਈਏ ਜਿੰਨੇ ਲੱਗੇ ਤੇ।
ਅੱਛਾ।
ਆਪਾਂ ਜਿਹੜਾ ਵਿਹਾਰ ਹੋਈ ਜਾਂਦਾ ਉੱਧਰ ਦੇਖ ਲੈਨੇ ਮਾੜਾ ਮੋਟਾ।
ਸੋਹਣੀ ਲੱਗਦੀ ਹੈ।
ਲੈ, ਮੈਂ ਵੀ ਸ਼ਗਨ ਪਾ ਦਿਆਂ।
ਲਓ ਮੈਂ ਤੇਰੀ ਫੋਟੋ ਹਾਂ ਹਾਂ ਆਈਫੋਨ ਚ।
ਮੇਰੀ ਫੋਟੋ ਖਿੱਚ ਦੇ ਨਵੇਂ ਫੋਨ 'ਚ। ਮੇਰੇ ਆਈਫੋਨ ਫੋਟੋ ਖਿੱਚਦੀ। ਨਵਾਂ ਲਿਆਂਦਾ ਨਾ ਹੁਣ।
ਹਾਂਜੀ ਹਾਂਜੀ।
ਅੱਛਾ।
ਨਵਾਂ ਲੈ ਕੇ ਲੱਖ ਰੁਪਏ ਦਾ ਆਇਆ ਫੋਨ ਮੇਰਾ।
ਆਹੋ ਲੱਖ ਰੁਪਏ ਤਾਂ ਮਿਲ ਹੀ ਜਾਊਗਾ।
ਹਾਂ।
ਦੋ।
ਲੈ ਇੱਧਰ ਦੀ। ਹਾਂ
ਹਾਂ
ਠੀਕ ਹੈ ਜੀ ਠੀਕ ਹੈ, ਤੂੰ ਵੀ ਕਰ ਦੇ ਭਾਈ। ਲੈ, ਲੈ ਭਾਈ, ਲੈ।
ਧਿਆਨ ਰੱਖਣਾ ਪੈਂਦਾ ਫੋਨ ਦਾ ਇਹਦਾ।
ਹਾਂ।
ਹੋਰ ਸਾਂਭ ਕੇ ਰੱਖ ਲਈ ਭਾਈ।
ਗੱਲ ਕਰ ਲਓ ਭੈਣੇ ਕੋਈ ਕਾਰ ਜੀ।
ਬੈਠ ਜਾ।
ਵੇ ਮੁੰਡਿਆ ਤੂੰ ਵੀ ਪਾਉਂਦਾ ਸ਼ਗਨ ਤੇਰਾ ਭਰਾ ਹੈ।
ਇਹ ਤਾਂ ਹਾਸੇ ਵਾਲੀ ਗੱਲ ਹੀ ਨਹੀਂ ਸੀ ਤੂੰ ਤੇ ਕੋਈ ਗੱਲ ਨਹੀਂ ਸੀ ਫਿਰ
ਪੈਸੇ ਨਹੀਂ ਹੈਗੇ ਮੈਂ ਫੇਰ ਜਾ ਕੇ ਫੇਰ
ਫੇਰ ਮੈਂ ਕਿਹਦੇ ਕਿਹਦੇ ਕੋਲੇ ਐ?
ਕੋਈ ਗੱਲ ਨਹੀਂ।
ਮੈਂ
ਲੈ ਭਰਾ ਦਾ ਦਿਲ ਵੇਖ ਲੈ ਸਾਰੇ ਭਰਾ
ਹਾਏ ਹਾਏ ਮੈਂ ਕਿਹਦੇ ਕਿਹਦੇ ਕੋਲੇ
ਮੌਰੇ ਕੋਲੇ ਇੱਕ।
ਨਾਲ
ਬਸ ਨਹੀਂ ਆ ਹੁਣ ਵੀ
ਇਹ ਸਾਰਾ ਮਿਊਜ਼ਿਕ ਚਲਾਊਗਾ ਸੀ ਨਾ ਤੇ ਆਪ ਮਾਈਕ ਕੱਟ ਦਿਓ।
ਪੈ ਗਿਆ ਜੀ ਸਾਰਿਆਂ ਨੂੰ ਵਧਾਈਆਂ।
ਬਾ ਇੱਥੇ ਰੱਖ ਲਓ।
ਹੋ ਗਈਆਂ।
ਇੱਥੇ ਰੱਖ ਲਓ।
ਉਸ ਤੋਂ ਬਾਅਦ ਹਾਂ।
ਪੇੜ ਪਾ ਕੇ ਹਾਂ ਜਮੀ ਨਹੀਂ ਆ ਰਹੀ ਆਵਾਜ਼।
ਹਾਂ ਮੈਂ
ਨਹੀਂ ਆ ਰਹੀ। ਕੋਈ ਨਾ
ਕੋਈ ਨਾ
ਆ ਤਾਂ ਵੀ ਆ ਤਾਂ ਉਹ ਆ।
ਐਂ ਕਰ।
ਕੋਈ ਕੋਈ ਨਾ।
ਬੰਦ ਹੋਇਆ ਪਿਆ।
ਕੱਟ ਕਰ ਦੇ। ਕੱਟ ਕਰ ਦੇ ਆ ਮਾਈਕ ਤੋਂ ਬਿਨਾਂ ਲਾ ਦੇ। ਮਾਈਕ ਤੋਂ ਮਾਈਕ ਤੋਂ ਬਿਨਾਂ
ਉੱਚੀ ਬੋਲਿਓ।
7 ਮਿੰਟ ਹੀ ਹੈ ਮੈਂ ਓਨਲੀ ਤੁਹਾਡੇ ਕੋਲ ਠੀਕ ਹੈ
ਹਾਂ ਬਹੁਤ ਉੱਚੀ ਬੋਲਿਓ ਥੋੜਾ ਜਿਹਾ ਤੇ ਸਿੱਧਾ ਹੁਣ ਐ ਕਹੋ ਵੀ ਸਾਰਿਆਂ ਨੂੰ ਵਧਾਈਆਂ ਸ਼ਗਨ ਪੈ ਗਿਆ।
ਮੈਂ ਨਹੀਂ ਹੈਗੀ।
ਪਹਿਲਾ ਸੀਨ 6 ਮਿੰਟ ਦਾ ਨਿਕਲਿਆ ਆਪਣਾ। ਇੱਥੇ ਮੈਨੂੰ ਮਨਾਉਣਾ ਆਉਂਦੇ ਹੁੰਦੇ ਤੁਸੀਂ।
ਚਲੋ
ਚਲੋ।
ਤੂੰ ਮੱਝ।
ਚਲੋ ਐਕਸ਼ਨ।
ਵਧਾਈਆਂ ਹੋਣ ਜੀ ਸਾਰਿਆਂ ਨੂੰ।
ਸ਼ੁਕਰ ਹੈ ਭਾਈ।
ਉਹ ਨਹੀਂ ਸ਼ਗਨ ਕਰਨਾ ਨਹੀਂ ਸੀ ਮੈਂ ਸਿੱਧਾ
ਪਤਾ ਕੀ ਆ ਉਹ ਉਹ ਫਿਰ ਉਹਦੇ ਵਿੱਚ ਐਂ ਲੱਗ ਜੂ ਸਾਰਾ ਕਾਲੀ ਕਾਲੀ ਉਹ ਲਾ ਲਾਂਗੇ।
ਹੋਰ ਉਹ ਲਾ ਦੇ ਉਹੀ
ਚਲੋ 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 ਚਲੋ
ਲਓ ਜੀ, ਸ਼ਗਨ ਹੋ ਗਿਆ।
ਕਿਉਂਕਿ ਆਵਾਜ਼ ਹੀ ਨਹੀਂ ਆਈ ਸਾਰੇ ਸੀਨ ਦੀ।
ਜਿਹੜਾ ਕੈਮਰਾ ਔਨ ਤਾਂ ਕੀਤਾ ਨਹੀਂ।
ਐਕਸ਼ਨ।
ਵਧਾਈਆਂ ਹੋਣ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਵਧਾਈਆਂ।
ਵਧਾਵੇ ਮਹਾਰਾਜ।
ਵਧਾਈਆਂ ਭੈਣ ਜੀ ਤੁਹਾਨੂੰ ਵਧਾਈਆਂ ਭੈਣ ਜੀ।
ਤੁਹਾਨੂੰ ਵੀ ਵਧਾਈਆਂ ਜੀ।
ਹਾਂ ਵਧਾਈਆਂ ਤੁਹਾਨੂੰ।
ਆ
ਇੱਕ ਮਿੰਟ ਮੇਰੀ ਗੱਲ ਸੁਣੋਗੇ ਜੀ ਮਾੜੀ? ਹਾਂ ਹਾਂਜੀ ਹਾਂ, ਆ ਗਏ ਆ ਗਏ ਮੰਮੀ ਅਸੀਂ।
ਹਾਂ ਹਾਂ ਜਾਇਓ ਜਾਇਓ ਭਾਈ। ਆ ਦੇਖੋ। ਹਾਂ ਆ ਦੇਖੋ ਵੀਡੀਓ ਬਣੀ ਜਾਂਦੀ ਹੈ?
ਕਿੱਥੋਂ ਬਣੀ ਜਾਂਦੀ ਆ ਮਾਮਾ? ਰਿਕਾਰਡਿੰਗ ਜੀ ਤਾਂ ਲਾਈ ਨਹੀਂ।
ਹਾਂ ਰਿਕਾਰਡਿੰਗ ਲਾਉਣੀ ਪੈਂਦੀ।
ਆਈ ਹੁੰਦਾ ਹੁੰਦਾ ਇਹ ਜਦੋਂ ਇੱਕਦਮ ਚੀਜ਼ ਆ ਜਾਏ ਹੱਥ 'ਚ ਚਲਾਉਣੀ ਆਉਂਦੀ ਨਾ।
ਕਿਵੇਂ ਲਾ ਦੱਸ ਫਿਰ ਲਾ ਦੇ ਫਿਰ ਦੁਬਾਰਾ ਕਰ ਦੇ ਲੈ ਸ਼ਗਨ ਦੁਬਾਰਾ ਪਾਲ ਕੇ ਮਾੜਾ ਜਿਹਾ ਕਿੱਧਰ ਭੱਗ ਗਿਆ ਹੋ
ਲੈ ਤੂੰ
ਬਾਈ ਤੂੰ ਹੋ ਲੈਂਦੇ ਨਾ ਕਾਰ ਵਿਹਾਰ ਤੂੰ ਕਿਉਂ ਵਿੱਚ ਤੂੰ ਆਪਦੇ ਫੋਨ ਲੈ ਕੇ ਬਹਿ ਗਿਆਗਾ?
ਚੱਲ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਮੈਂ ਫੋਨ ਦੇਖਣਾ ਹੁੰਦਾ ਹੀ ਹੈ ਫਿਰ।
ਜਿਹੜੀ ਗੱਲ ਤਾਂ ਪੁੱਛਣੀ ਆ ਉਹ ਤਾਂ ਦੇਖਦੇ ਨਹੀਂ ਤੁਸੀਂ ਵੀ ਉਹ ਕੀ ਗੱਲ ਕਰਨ ਗਏ ਆ ਕੀ ਗੱਲ ਨਹੀਂ ਕਰਨ ਗਏ। ਆ ਫੋਨ ਦਾ ਵਿੱਚ ਨਵਾਂ ਚੱਬ ਪਾ ਕੇ ਬਹਿ ਗਿਆ ਆਪਦਾ।
ਲੈ ਵਿਚੋਲਣ ਨੂੰ ਸੱਦ ਕੇ ਲੈ ਕੇ ਗਈ ਕੀ ਗੱਲ ਕਰੂਗੀ?
ਕੋਈ ਗੱਲ ਨਹੀਂ
ਤੁਸੀਂ ਭੈਣ ਜੀ ਵਗ ਜਾਓ ਨਾ ਨਾ ਕੋਲੇ।
ਆ ਜਾ ਮਾਂ।
ਸੁਣ ਲਓ ਗੱਲਬਾਤ ਫਿਰ ਵੀ ਸਿਆਣੇ ਹੋਗੇ।
ਆ ਦੇਖ ਬਣ ਗਈ ਵੀਡੀਓ ਹੁਣ ਤਾਂ।
ਮੈਂ ਟਿਕ ਜਾਣਾ ਤੂੰ।
ਉਹ ਮਾਮਾ ਤੂੰ ਲੈ ਬਣਾਓ ਜਿਹੜੇ ਰਿਸ਼ਤੇਦਾਰ ਸੱਦੇ ਨਹੀਂ ਆਪਾਂ ਉਹ ਗੁੱਸਾ ਕਰ ਦੇਣਗੇ।
ਉਹ ਕਿਵੇਂ ਹੁੰਦਾ?
ਉਹ ਪਰ ਵਧੀਆ ਜੇ ਨਹੀਂ ਪਤਾ।
ਕਿਉਂ ਕੁਲਦੀਪ ਦੱਸੀ ਜਾਨਾ ਤੂੰ? ਬਾਈ ਟਿਕਦਾ ਮੂੰਹ ਮਨ ਖਰਾਬ ਹੋਇਆ ਪਿਆਗਾ।
ਲੈ। ਹੋਰ ਬਾਈ ਕਿਵੇਂ ਹੋ ਤੁਸੀਂ ਠੀਕ ਠਾਕ ਹੋ?
ਸਾਰੇ ਠੀਕ ਹੈ ਜੀ ਤੁਸੀਂ
ਆਹਾ ਫੋਨ ਲਿਆਂਦਾ ਨਵਾਂ ਕੱਲ ਕਰਕੇ ਦੇਖ ਲੈ।
ਚੰਗਾ ਹੋ ਗਿਆ ਜੀ ਵਧੀਆ ਅੱਛਾ
ਲੈ ਦੇਖ ਲੈ।
ਫੋਨ ਹੀ ਦਿਖਾਉਣ ਲੱਗ ਗਏ ਨੇ ਤੁਸੀਂ ਬਹੁਤ ਬਹੁਤ ਸੋਹਣਾ ਜੀ
ਹੋਰ। ਇਹ ਨਵਾਂ ਲਿਆਂਦਾ ਕੱਲ ਲੱਖ ਰੁਪਏ ਲੱਗ ਗਿਆ ਜੀ ਮੇਰਾ।
ਲੱਖ ਰੁਪਿਆ?
ਲੱਖ ਰੁਪਏ ਦਾ ਲਿਆਂਦਾ।
ਅੱਛਾ ਅੱਛਾ।
ਜਮਾ ਕੁੜਤੇ ਪਜਾਮੇ ਨਾਲ ਮੈਚ ਕਰ ਬਹੁਤ ਸੋਹਣਾ ਜੀ ਬਹੁਤ
ਮੈਚ ਕਰ ਗਿਆ ਹਾਂ।
ਮਹਿੰਗਾ ਹੀ ਬਹੁਤ ਹੈ।
ਮਹਿੰਗਾ ਲੱਖ ਰੁਪਏ ਥੋੜਾ ਹੁੰਦਾ ਫਿਰ
ਪੈਸੇ ਵਾਲਾ ਬੰਦਾ ਹੈ
ਪਰ ਉਹ ਬੰਦੇ ਦੇ ਹਿਸਾਬ ਨਾਲ ਫੋਨ ਥੋੜਾ ਜਿਹਾ ਛੋਟਾ ਲੱਗਦਾ ਜੀ।
ਹੈ? ਫਿਰ ਇਹ ਤੋਂ ਵੱਡਾ ਆਉਂਦਾ ਨਹੀਂ ਤੁਹਾਡੇ ਆਉਂਦਾ ਉੱਧਰਲੇ ਪਾਸੇ ਤਾਂ ਮੈਨੂੰ ਦਵਾ ਦਿਓ।
ਨਾ, ਇਹ ਠੀਕ ਹੈ ਜੀ ਫਿਰ।
ਹਾਂ ਫਿਰ ਹਾਂ ਸਿਆਣੀ ਗੱਲ ਕੀਤੀ ਹੈ, ਮੁੰਡੇ ਨੂੰ ਮੌਕੇ ਤੇ ਸਾਂਭ ਗਿਆ ਤੂੰ। ਨਹੀਂ ਤਾਂ ਐਂ ਹਾਂ ਦੇਖ।
ਕੋਈ ਪਾਣੀ ਤਾਂ ਨਹੀਂ ਪੁੱਛ ਲਈ ਇਹਨੂੰ ਬਾਈ ਪਾਣੀ ਤਾਂ ਨਹੀਂ ਪੀਣਾ ਕੋਈ?
ਫੋਟੋ ਕਰ ਲਈ ਫੋਟੋ ਵੀ ਆਉਂਦੀ ਹੈ।
ਕੋਈ ਨਹੀਂ।
ਅੱਗੇ ਹੋਣਾ।
ਗੀਤ ਚੱਲਦੇ ਫੋਟੋ ਆਉਂਦੀ ਵਧੀਆ।
ਕੱਟ ਕਰ
ਹੋਰ ਉਹ ਵੀ ਬੋਲਦਾ ਗਾ ਹੁਣ। ਉਹਨੂੰ ਉਹਨੂੰ ਨਹੀਂ ਆਣਾ ਯਾਰ ਬਾਈ ਉਧਰ ਦੇਖੋ ਦੱਸ ਦੇ ਕਰੋ ਯਾਰ।
ਸਾਡਾ ਸੀਨ
ਹਾਂਜੀ ਦੋਸਤੋ ਠੀਕ ਹੋ?
ਜਵਾਕ ਹੈ।
ਐਂ ਕਰਦੇ ਨੇ ਅਸੀਂ ਵਿਆਹ।
ਕੁੜੀ ਤੋਰੋ।
ਸਾਡਾ ਸੀਨ ਲੱਗੂਗਾ ਇੱਕ।
ਤੁਹਾਡਾ ਸੀਨ ਮਗਰੋਂ ਲਾਈ ਚਲੇ ਗੁੰਜੇ ਤੇ ਖੜੇ ਨੇ ਚਾਰ।
ਹਾਂ ਪੁੱਤ ਤੂੰ ਕਿਵੇਂ ਤੇਰੀ ਰਾਏ?
ਮੇਰੀ ਤਾਂ ਪਹਿਲੀ ਗੱਲ ਤਾਂ ਸ਼ਗਨ ਕਰਨ ਦੀ ਰਹੀ ਸੀ। ਬਾਕੀ ਦੂਜੀ ਗੱਲ ਸੁਣ ਲੈ ਮੇਰੀ ਠੀਕ ਆ ਨਾ। ਹਰੇਕ ਥਾਂ ਤੇ ਤੇਰੀ ਥੋੜੀ ਚੱਲੂਗੀ। ਜੇ ਉਹਨੇ ਸ਼ਗਨ ਕਰ ਲਿਆ ਤਾਂ ਇੱਕੋ ਤਾਂ ਹੁਣ ਇੱਥੇ ਕੁੜੀ ਨੂੰ ਕਿਵੇਂ ਨਾਲ ਤੋਰਦੀ ਹੈ?
ਮਾਮਾ ਜੀ ਮਾਮਾ ਜੀ ਮਾਮੇ ਨਾਲ ਰਾਏ ਹੋਈ ਵੀ ਆ।
ਮਾਂ ਮੇਰੀ ਗੱਲ ਸੁਣ ਲੈ ਠੀਕ ਆ? ਕੁੜੀ ਨੂੰ ਨਾਲ ਨਹੀਂ ਤੋਰਨਾ।
ਆਇਓ ਮਾਮਾ ਜੀ ਮਾੜੀ ਜਿਹੀ ਗੱਲ ਸੁਣਿਓ।
ਮੈਂ ਤਾਂ ਪਹਿਲੇ ਹੀ ਕਿਹਾ ਸੀ ਵੀ ਭਾਈ ਚੱਲ ਜੇ ਸਾਗਨ।